ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਔਰ ਅੱਜ ਇੱਕ ਬਹੁਤ ਹੀ ਖਾਸ ਵੀਡੀਓ, ਬਹੁਤ ਹੀ ਚਿੰਤਤ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ, ਕਿਉਂਕਿ ਪਿੰਡ ਕੋਟਲੀ ਤੋਂ ਸਾਡੇ ਕੋਲ ਪਹੁੰਚੇ ਨੇ ਸਰਦਾਰ ਚੰਨਣ ਸਿੰਘ ਜੀ। ਇਹਨਾਂ ਦਾ ਬੇਟਾ ਜੋ ਕਿ ਅਠਾਰਾਂ ਸਾਲ ਦੀ ਉਮਰ ਹੈ ਮਹਿਜ, ਜੋ ਕਿ ਘਰ ਆਪਣੇ ਤੋਂ ਸਕੂਲ ਲਈ ਰਵਾਨਾ ਹੁੰਦਾ ਆ। ਘਰ ਤੋਂ ਸਕੂਲ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਹੈ ਭੈਣੀ ਮੀਆਂ ਖਾਂ ਦੇ ਵਿੱਚ, ਜਿੱਥੇ ਕਿ ਉਹ ਸਕੂਲ ਨਹੀਂ ਜਾਂਦਾ, ਪਤਾ ਨਹੀਂ ਲੱਗਦਾ। ਅੱਜ ਤਿੰਨ ਦਿਨ ਹੋ ਚੁੱਕੇ ਨੇ, ਪੰਜ ਤਰੀਕ ਦਾ, ਪੰਜ ਫਰਵਰੀ ਦਾ ਜਿਹੜਾ ਕਿ ਬੱਚਾ ਗੁੰਮ ਹੋ ਚੁੱਕਾ ਆ। ਅੱਜ ਦਿਨ ਤੱਕ ਉਹਦੀ ਕੋਈ ਵੀ ਜਿਹੜੀ ਆ ਪੁਖਤਾ ਸਬੂਤ ਜਾਂ ਪ੍ਰੂਫ ਨਹੀਂ ਮਿਲ ਸਕਿਆ ਕੋਈ ਬੱਚਾ ਕਿੱਥੇ ਹੈਗਾ। ਪੀੜਤ ਪਰਿਵਾਰ ਬਹੁਤ ਦੁਖੀ ਨੇ। ਨਜਾਨੇ ਅਠਾਰਾਂ ਸਾਲ ਦਾ ਨੌਜਵਾਨ ਪੁੱਤ ਜਿਹੜਾ ਘਰੋਂ ਚਲਾ ਗਿਆ, ਸਕੂਟੀ ਨਾਲ ਲੈ ਕੇ ਗਿਆ ਆ। ਔਰ ਤੁਸੀਂ ਫੋਟੋ ਦੇਖ ਸਕਦੇ ਹੋ, ਸਕਰੀਨ ਤੇ ਫੋਟੋ ਚੱਲ ਰਹੀ ਹੈ ਲਗਾਤਾਰ ਬੱਚੇ ਦੀ। ਸਿਰੋਂ ਮੋਨਾ ਹੈ, ਰੰਗ ਗੋਰਾ ਹੈ, ਪੰਜ ਫੁੱਟ ਸੱਤ ਇੰਚ ਹਾਈਟ ਹੈ ਤਕਰੀਬਨ। ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਭਾਜੀ।
ਸਰ, ਕੀ ਘਟਨਾ ਕੀ ਵਾਪਰਦੀ ਹੈ?
ਸ਼ਾਹ ਜੀ, ਸਕੂਲੋਂ ਆਇਆ, ਮਤਲਬ ਕਿ ਆਪਣੇ ਸਕੂਲੋਂ ਨੌ ਵਜੇ ਘਰੋਂ ਤੁਰਿਆ ਵਾ।
ਹਾਂਜੀ।
ਤੇ ਸਕੂਲੋਂ ਮਤਲਬ ਕਿ ਸਕੂਲ ਵਿੱਚ ਨਹੀਂ ਵੜਿਆ ਤੇ ਸਕੂਲ ਵਿੱਚ ਨਹੀਂ ਵੜਿਆ ਤੇ ਇਹ ਸਾਨੂੰ ਮਤਲਬ ਕਿ ਢਾਈ ਵਜੇ ਇਹ ਇਹਦਾ ਮੈਸੇਜ ਆਇਆ ਵਾ ਵੀ ਮੈਂ ਮਤਲਬ ਕਿ ਮੇਰਾ ਦਿਲ ਨਹੀਂ ਲੱਗਦਾ, ਮੈਂ ਆਪਣੀ ਮਰਜ਼ੀ ਮ- ਮਰਜ਼ੀ ਨਾਲ ਹੀ ਮ- ਮੇਰਾ ਦਿਲ ਨਹੀਂ ਲੱਗਦਾ, ਮੈਂ ਚੱਲਿਆ ਵਾਂ, ਮੁੜ ਮੁੜ ਕੇ ਵਾਪਸ ਨਹੀਂ ਆਉਣਾ।
ਚੱਲਾਂ। ਕੀ ਕਾਰਨ ਕੀ ਕੀ ਕੋਈ ਜਾਂ ਕੋਈ ਝਗੜਾ ਸੀਗਾ ਜਾਂ ਕੀ ਮਸਲਾ ਸੀ ਘਰ,
ਕੋਈ ਕੋਈ ਝਗੜਾ ਨਹੀਂ, ਕੋਈ ਗ- ਗੱਲ ਨਹੀਂ, ਕੋਈ ਕੋਈ ਬਾਤ ਨਹੀਂ।
ਜਾਂ ਕਿਸੇ ਕੋਈ ਚੀਜ਼ ਨੂੰ ਲੈ ਕੇ ਕਿ ਮ- ਅਹ ਪਾਪਾ ਮੈਨੂੰ ਮੋਟਰਸਾਈਕਲ ਦਿਓ ਜਾਂ ਕੋਈ ਆਪਣੇ ਮੈਨੂੰ ਮੋ- ਮੋਬਾਈਲ ਲੈ ਦਿਓ?
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ। ਇਹ ਕਹਿੰਦਾ ਮੈਂ ਦੋ ਵਜੇ ਵਾਪਸ ਆਉਣਾ ਵਾ, ਦੋ ਵਜੇ ਬਾਅਦ 'ਚ ਵਾਪਸ ਨਹੀਂ ਆਇਆ। ਅਗਰ ਇਹਨੇ ਬਾਅਦ ਚ ਆਪਣੇ ਭੇਜਿਆ, ਮੈਸੇਜ ਭੇਜਿਆ ਵੀ ਮੈਂ ਮਤਲਬ ਕਿ ਅੱਜ ਤੋਂ ਘਰ ਨਹੀਂ ਆਉਣਾ, ਮੇਰਾ ਮਤਲਬ ਕਿ ਮਤਲਬ ਕਿ ਨਹੀਂ ਮੈਂ ਘਰ ਆਉਣਾ, ਮੇਰਾ ਦਿਲ ਨਹੀਂ ਲੱਗਦਾ।
ਮੈਸੇਜ ਤੁਹਾਨੂੰ ਮੋਬਾਈਲ ਤੇ WhatsApp ਤੇ ਭੇਜਿਆ ਉਹਨਾਂ ਨੇ?
ਹਾਂਜੀ ਹਾਂਜੀ।
ਠੀਕ ਹੈ। ਤੇ ਤੁਸੀਂ ਦੱਸ ਰਹੇ ਸੀ ਕਿ ਤੁਹਾਡੀ ਵਾਈਫ ਵੀ ਕੁਝ ਸਮਾਂ ਪਹਿਲਾਂ ਚਲੀ ਗਈ ਹੈ।
ਉਹ ਜੀ ਚਾਰ ਸਾਲ ਹੋ ਗਏ ਆ, ਮਤਲਬ ਕਿ ਉਹ ਆਪਣੀ ਮਰਜ਼ੀ ਨਾਲ ਹੀ ਮਤਲਬ ਕਿ ਚਲੇ ਗਈ ਆ। ਉਹ ਕਹਿੰਦੀ ਮੈਂ ਆਪਣੀ ਮਰਜ਼ੀ ਨਾਲ ਹੀ ਚੱਲ ਜਾਣਾ, ਮੇਰਾ ਆਪਣਾ ਵਿਆਹ ਕਰਾਉਣਾ ਵਾ, ਉੱਥੇ ਚਲੇ ਗਈ ਆ। ਚਾਰ ਸਾਲ ਹੋ ਗਏ, ਮਤਲਬ ਕਿ ਉਹ ਆਪਣੀ ਮਰਜ਼ੀ ਨਾਲ ਹੀ ਚਲ ਗਈ ਆ।
ਠੀਕ ਹੈ। ਸੋ ਬਹੁਤ ਦੁਖਦਾਈ ਖਬਰ ਹੈ ਜੀ। ਚਾਰ ਸਾਲ ਪਹਿਲਾਂ ਇਹਨਾਂ ਦੀ ਵਾਈਫ ਜਿਹੜੀ ਇਹਨਾਂ ਨੂੰ ਛੱਡ ਕੇ ਚਲੀ ਜਾਂਦੀ ਆ ਔਰ ਅੱਜ ਬਿਨਾਂ ਦੱਸਿਆ ਇਹ ਇਹਨਾਂ ਦਾ ਬੇਟਾ ਅੱਜ ਤੋਂ ਤਿੰਨ ਦਿਨ ਪਹਿਲਾਂ ਮਹਿਜ ਪੰਜ ਫਰਵਰੀ ਨੂੰ ਜਿਹੜਾ ਆ ਬਿਨਾਂ ਦੱਸਿਆ ਘਰ ਤੋਂ ਚਲਾ ਜਾਂਦਾ ਆ। ਬਹੁਤ ਦੁਖੀ ਨੇ ਪੀੜਤ ਪਰਿਵਾਰ ਜਿਹੜਾ ਹੈ। ਸੋ ਬੇਨਤੀ ਹੈ ਜਿਨ੍ਹਾਂ ਨੂੰ ਵੀ ਕਿਤੇ ਬੱਚੇ ਦੀ ਇਹ, ਦਿਸਦਾ ਆ ਕਿਤੇ ਘੁੰਮਦਾ ਫਿਰਦਾ, ਜਾਂ ਹੁਣ ਇਹ ਵੀ ਨਹੀਂ ਪਤਾ ਕਿ ਬੱਚਾ ਆਪਣੀ ਮਾਂ ਦੇ ਕੋਲ ਪਹੁੰਚ ਚੁੱਕਾ ਆ ਕਿ ਜਾਂ ਕਿਤੇ ਰਸਤੇ 'ਚ ਹੀ ਭਟਕਦਾ ਫਿਰਦਾ ਆ। ਸੋ ਲੱਭਣ ਵਾਲੇ ਨੂੰ ਇਹ ਵੀਰ ਜੀ ਨੂੰ ਕੁਛ ਨਾ ਕੁਛ ਜਿਹੜਾ ਇਨਾਮ ਵੀ ਦੇਣਗੇ, ਕੋਈ ਗਰੀਬ ਪਰਿਵਾਰ ਤੋਂ ਨੇ। ਸੋ ਬੇਨਤੀ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੰਨੀ ਸ਼ੇਅਰ ਹੁੰਦੀ ਉਨੀ ਥੋੜ੍ਹੀ ਆ, ਕਿਉਂਕਿ ਇਹਨਾਂ ਦਾ ਜਿਹੜਾ ਬੱਚਾ ਹੈ ਅਠਾਰਾਂ ਸਾਲਾਂ ਨੌਜਵਾਨ ਪੁੱਤਰ ਵਾਪਸ ਆ ਸਕੇ। ਤੁਸੀਂ ਦੇਖ ਰਹੇ ਹੋ Punjab Di Awaz। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਇੱਕ ਵੀਡੀਓ ਉਸ ਬੱਚੇ ਤੱਕ ਪਹੁੰਚ।